मैं हूँ, ये मोटा बहन है और मोटा बहन के साथ और मोटा बहन आ रही है जल्दी। दो उंगल वाली मोटी इनका।
ਨਹੀਂ ਮੋਟੀ, ਮੈਂ ਬਹੁਤ ਸਲਿਮ ਮਾਈਂਡ।
ਮੰਮੀ।
ਮੱਝਾਂ ਚਿੱਕੜ 'ਚ ਤੇ ਕੁੜੀਆਂ ਪਾਰਲਰ 'ਚ, ਦੋਵੇਂ ਖੁਸ਼ ਰਹਿੰਦੀਆਂ ਨੇ। ਕਿੱਦਾਂ ਫਿਰ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੱਝਾਂ ਚਿੱਕੜ 'ਚ ਤੇ ਕੁੜੀਆਂ ਪਾਰਲਰ 'ਚ, ਦੋਵੇਂ ਖੁਸ਼ ਰਹਿੰਦੀਆਂ ਨੇ। ਕਿੱਦਾਂ ਫਿਰ? ਹੈਲੋ, ਜਿੰਨਾ ਸਕੂਨ ਇਹਨਾਂ ਨੂੰ ਚਿੱਕੜ 'ਚ ਮਿਲਦਾ ਆ।
ਗੌਰੀ ਤੇ ਨੈਂਸੀ ਦੋਵੇਂ ਬਹੁਤ ਖਰਾਬ ਕਰਦੀਆਂ, ਬਹੁਤ ਹੀ ਜ਼ਿਆਦਾ। उन्होंने दोनों ने ਚਿਕੜੂ ਚਿਕੜੀ ਹੋਈਆਂ ਹੈ।
ਮੀਂਹ ਜ਼ਿਆਦਾ ਪੈ ਗਿਆ ਕੱਲ ਰਾਤ। ਸਤਿ ਸ੍ਰੀ ਅਕਾਲ ਜੀ। ਆਪਾਂ ਲੈਣੀ ਬਈ ਕਣਕ ਝੋਨਾ ਵੱਢਣ ਵਾਲੀ ਮਸ਼ੀਨ ਤੇ ਦੱਸਿਓ ਕਿਹੜੀ ਵਧੀਆ ਰਹੂਗੀ ਤੇ ਲੈਣੀ ਪੁਰਾਣੀ ਆ, ਦੱਸਿਓ ਜਰੂਰ। ये मैं हूँ, ये मोटा बहन है और मोटा बहन के साथ और मोटा बहन आ रही है जल्दी। आप देखना चाहेंगे, परे से आएगी, परे से, पर उधर से आ।
ਇੱਧਰ ਆ ਗਈ।
ਇਹ ਆ ਗਈ, ਆ ਗਈ ਭੈਣ ਇਹਦੀ। ਹੋਰ ਇਹ ਪੀੜੀ ਤੋੜ ਇਹਨਾਂ ਨੇ ਵੀ ਆਪਦੇ ਲਈ ਰੱਖਿਆ, ਇਹਨਾਂ ਦੇ ਪੈਰਾਂ ਭਾਰ ਨਹੀਂ ਬੈਠਾ ਜਾਂਦਾ। ਇਹ ਇਹਨਾਂ ਦੇ ਵਿੱਚ ਕਮੀ ਆ ਕਿਉਂਕਿ ਖੁਰਾਕ ਬਹੁਤ ਆ।
ਪੈਰਾਂ ਭਾਰ ਬਹਿ ਜਾਂਦੇ ਆ।
ਹਾਏ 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 ਹਾਏ, ਕਿੱਡੀਆਂ ਕਿੱਡੀਆਂ, ਹਾਏ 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 ਹਾਏ।
ਮੈਂ ਪਤਲੀ ਲੱਗ ਰਹੀ ਮਾਣੀ।
ਆ ਵਿੱਚ ਤੂੰ ਵੀ ਦੋ ਉਂਗਲਾਂ ਵਾਲੀ ਮੋਟੀ ਇਹਨੂੰ ਕਹਿ।
ਨਹੀਂ ਮੋਟੀ, ਮੈਂ ਬਹੁਤ ਸਲਿਮ ਮਾਈਂਡ, ਸਾਰਿਆਂ ਨਾਲੋਂ ਸਲਿਮ ਮੈਂ ਹੀ ਆ ਇਸ ਘਰ 'ਚ, ਸਭ ਤੋਂ ਪਤਲੀ ਕੁੜੀ।
ਮੰਮੀ, ਉਹ ਵਿਚਾਲੇ ਦੀ ਦੀਦੀ ਇਹ ਕੀ ਦੇਖ ਰਹੀ ਹੈ?
ਵਾਹ ਜੀ ਵਾਹ, ਇਹ ਫੇਰ ਤੁਹਾਡਾ ਸੀਜ਼ਨ ਫੇਰ ਸ਼ੁਰੂ ਹੋ ਗਿਆ। ਇਹ ਆ ਵੇਖ ਲਓ ਬਈ, ਇਹ ਕਢਾਈ ਮਸ਼ੀਨ ਕੱਢ ਰਹੀ ਆ ਹੁਣ। ਇਹ ਵੀ ਤਰ੍ਹਾਂ ਦੀ ਕੋਈ ਸੂਟ ਆਰਟ ਰੈਡੀ ਕਰਾਉਣੇ ਸਭ ਇਹ ਕਰ ਦਿੰਦੀਆਂ। ਮੈਂ ਕਿਹਾ ਵੱਟ ਕੱਢ ਦਿੱਤੀ ਹੈ ਕੁੜੀਆਂ ਹਮਾਰੀ, ਵੈਰੀ ਗੁੱਡ ਕਰ ਦਿੰਦੀਆਂ ਐ। ਲੈ ਤੂੰ ਪਿੰਡ ਨਹੀਂ ਯਾਰ, ਸਭ ਕੁਝ ਕਿੰਨੀ ਸੋਹਣੀ। ਇਹ ਹਰੇ ਆ ਨਾ, ਇਹ ਕਿਸੇ ਨੇ ਸਪੈਸ਼ਲ ਕਰਾਏ? ਵੈਰੀ ਗੁੱਡ ਚੁਆਇਸ ਜਿਹਦੀ ਵੀ ਆ, ਵੈਰੀ ਗੁੱਡ। ਮੇਰੇ ਵਰਗੀ ਚੁਆਇਸ ਆ ਉਹਦੀ, ਤੇਰੇ ਵਰਗੀ ਹੁੰਦੀ ਲਾਲ ਕਰਾ ਲੈਣੇ ਸੀ।
ਨਹੀਂ, ਉਹਨੇ ਕਿਹਾ ਆਪਦੀ ਮਰਜ਼ੀ ਨਾਲ ਪਾ ਦਿਓ, ਜਿਹੜੇ ਰੰਗ ਮਰਜ਼ੀ ਪਸੰਦ ਕਰ।
ਬਸ ਹੁਣ ਆਪਦਾ ਕ੍ਰੈਡਿਟ ਲੈ ਗਈ।
ਲੈ ਵੇਖ ਲੈ, ਮੈਂ ਰਿਕਾਰਡਿੰਗ ਸੁਣਾ ਦਿੰਦੀ।
ਬਸ ਕਰਿਆ ਕਰ, ਖਿੱਚ ਦੋ ਕੰਮ ਖਿੱਚ। ਹੁਣ ਏਸੀ ਤੁਹਾਨੂੰ ਇੱਕ ਹੋਰ ਲਵਾ ਦਿੰਦੇ ਤੇ ਦੱਬੀ ਚਲੋ ਦਿਨ ਰਾਤ ਕੁੜੀਓ। ਸਾਡਾ ਸੀਜ਼ਨ ਕੰਬਾਈਨ ਦਾ ਬੰਦ ਤੇ ਤੁਹਾਨੂੰ ਤੁਹਾਡਾ ਸ਼ੁਰੂ। Very good. ਸੰਨ ਵਰਗੇ ਦੋ ਟਰੈਕਟਰਾਂ ਤੇ ਟਰਾਲੀ ਵੀਰੇ ਇੱਕ ਨਹੀਂ ਕੱਢੀ ਜਾ ਰਹੀ ਸਾਡੇ ਤੋਂ। ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ ਸਾਡੇ ਤੋਂ। ਸੰਨ ਵਰਗੇ ਦੋ ਟਰੈਕਟਰ ਬਰਾਬਰ ਜ਼ੋਰ ਤੇ ਲਾਏ ਹੋਏ ਆ। ਕਹਿੰਦੇ ਮੇਰੇ ਵੀਰੋ ਟਰਾਲੀ ਤੁਸੀਂ ਦੇ ਸਕਦੇ ਆ, ਕਹਿੰਦੇ ਪੂਰੀ ਖੁੱਬ ਚੁੱਕੀ ਹੈ, ਨਾਲ ਲੱਗ ਚੁੱਕੀ ਹੈ। ਉਧਰ ਕਹਿੰਦੇ ਮੇਰੇ ਵੀਰੋ ਹੁੱਕ ਵੀ ਨਹੀਂ ਲੱਭਦੀ ਪਈ ਕਿੱਧਰਲੇ ਬਨੇ। ਬਹੁਤ ਪਿੱਛੇ ਖਿੱਚਤੀ ਮੁੰਡਿਆਂ ਨੇ, ਬਹੁਤ ਪਿੱਛੇ, ਇੰਨੀ ਕੁ ਪਿੱਛੇ ਗਈ ਹੈ। ਵਾਹ ਜੀ ਵਾਹ, ਜ਼ੋਰ ਅੰਨੇ ਵਾਹ ਮੁੰਡਿਆਂ ਨੇ ਬਾਈ ਵਥਾਇਆ। ਦੋਵੇਂ ਟਰੈਕਟਰ ਗੱਬ ਦੇ ਵਿੱਚ ਖੁੱਬਦੇ ਹੋਏ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।